ਪੂਰੇ ਪੰਜਾਬ 'ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ। ਇਹਨਾਂ ਕਲੀਨਿਕਾਂ 'ਚ ਸਿਰਫ ਦਵਾਈਆਂ ਹੀ ਮੁਫਤ ਨਹੀਂ ਮਿਲਦੀਆਂ, ਬਲਕਿ ਦਵਾਈਆਂ ਦੇ ਨਾਲ-ਨਾਲ ਕਈ ਤਰ੍ਹਾਂ ਦੇ ਇਲਾਜ ਵੀ ਮੁਫਤ ਕੀਤੇ ਜਾਂਦੇ ਹਨ। ਛੋਟਾ ਵੱਡਾ, ਅਮੀਰ ਗਰੀਬ, ਹਰ ਇੱਕ ਵਿਅਕਤੀ ਆਮ ਆਦਮੀ ਕਲੀਨਿਕਾਂ ਦਾ ਲਾਭ ਉਠਾ ਸਕਦਾ ਹੈ। ਪੰਜਾਬ ਸਰਕਾਰ ਦੀ ਇਸ ਪਹਿਲ ਕਦਮੀ ਤੇ ਪੂਰੇ ਪੰਜਾਬ ਨੂੰ ਨਾਜ਼ ਹੈ। ਪੰਜਾਬ ਦੇ ਕਿਸੇ ਵੀ ਵਿਅਕਤੀ ਨੂੰ ਅੱਜ ਸਿਹਤ ਸੰਬੰਧੀ ਸਮੱਸਿਆਵਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੈ।
ਜਦੋਂ ਇੱਥੇ ਅਸੀਂ ਆਉਂਦੇ ਹਾਂ ਤੇ ਇੱਥੇ ਦਾ ਜਿਹੜਾ ਸਟਾਫ ਹੈ, ਬਹੁਤ ਪਿਆਰ ਨਾਲ, ਬੜੇ ਅੱਛੇ ਬਿਹੇਵੀਅਰ ਨਾਲ ਗੱਲਬਾਤ ਕਰਦੇ ਨੇ। ਅੱਧੀ ਬਿਮਾਰੀ ਤਾਂ ਉਹ ਇਨਸਾਨ ਦੀ ਉੱਦਾਂ ਹੀ ਠੀਕ ਹੋ ਜਾਂਦੀ ਹੈ ਤੇ ਦਵਾਈਆਂ ਵੀ ਮਿਲਦੀਆਂ ਔਰ ਬੜਾ ਵਧੀਆ ਇਲਾਜ ਕੀਤਾ ਜਾਂਦਾ ਔਰ ਸਾਰੇ ਜਿੰਨੇ ਵੀ ਆਉਂਦੇ ਨੇ, ਸਭ ਠੀਕ ਹੋ ਕੇ ਜਾਂਦੇ ਨੇ।
ਸੀਐਮ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਇਹਨਾਂ ਆਮ ਆਦਮੀ ਕਲੀਨਿਕਾਂ ਤੋਂ ਪੰਜਾਬ ਵਾਸੀ ਬੇਹੱਦ ਖੁਸ਼ ਹਨ। ਅੱਜ ਹਰ ਇੱਕ ਪੰਜਾਬ ਵਾਸੀ ਤੱਕ ਸਿਹਤ ਸਹੂਲਤਾਂ ਮਿਆਰੇ ਅਤੇ ਸੁਖਾਲੇ ਰੂਪ ਵਿੱਚ ਪਹੁੰਚ ਰਹੀਆਂ ਹਨ। ਆਮ ਆਦਮੀ ਕਲੀਨਿਕਾਂ ਨੇ ਲੋਕਾਂ ਦੀਆਂ ਅੱਧੀਆਂ ਸਮੱਸਿਆਵਾਂ ਹੱਲ ਕਰ ਦਿੱਤੀਆਂ ਹਨ।
ਬਹੁਤ ਸਾਰੇ ਲੋਕ ਪਿੰਡਾਂ 'ਚ ਇਹੋ ਜਿਹੇ ਹੈਗੇ ਨੇ ਜਿਹੜੇ ਧੂਰੀ ਵੀ ਨਹੀਂ ਜਾ ਸਕਦੇ, ਬਜ਼ੁਰਗ ਨੇ, ਕੋਈ ਸਾਧਨ ਹੈ ਨਹੀਂ ਜੀ। ਸਾਧਨ ਹੈ ਤਾਂ ਪੈਸੇ ਹੈ ਨਹੀਂ ਜੀ ਫਿਰ ਇਲਾਜ ਕਰਾਉਣ ਨੂੰ। ਆਪਣੇ ਕੋਲ ਇਲਾਜ ਦੇ ਸਾਧਨ ਇੱਥੇ ਆ ਗਏ।
ਸਿਹਤ ਸਹੂਲਤ ਦੇ ਘੱਟ ਹੋਏ ਖਰਚੇ, ਆਮ ਆਦਮੀ ਕਲੀਨਿਕਾਂ ਦੇ ਹੋਏ ਥਾਂ-ਥਾਂ ਚਰਚੇ।